ਹਾਂਜੀ ਕਿਸਾਨ ਵੀਰੋ, ਕਣਕ ਦੇ ਚੰਗੇ ਫੁਟਾਰੇ ਦੇ ਲਈ, ਚੰਗੇ ਝਾੜ ਦੇ ਲਈ ਨਾਈਟ੍ਰੋਜਨ ਤੱਤ ਯੂਰੀਆ ਖਾਦ ਇੱਕ ਪ੍ਰਮੁੱਖ ਤੱਤ ਮੰਨਿਆ ਜਾਂਦਾ। ਜੇਕਰ ਆਪਣੀ ਕਣਕ ਦੀ ਫਸਲ ਦੇ ਵਿੱਚ ਇਸ ਦੀ ਘਾਟ ਆਉਂਦੀ ਹੈ ਜਾਂ ਸਮੇਂ ਸਿਰ ਆਪਾਂ ਯੂਰੀਆ ਖਾਦ ਆਪਾਂ ਕਣਕ ਦੀ ਫਸਲ ਨੂੰ ਨਹੀਂ ਪਾਉਂਦੇ, ਜਿਸ ਦੇ ਕਾਰਨ ਕਣਕ ਦਾ ਆਪਣਾ ਫੁਟਾਰਾ ਵਧੀਆ ਤਰੀਕੇ ਨਾਲ ਨਹੀਂ ਹੁੰਦਾ, ਕਣਕ ਆਪਣੇ ਪੀਲੇਪਣ ਦੇ ਵਿੱਚ ਰਹਿੰਦੀ ਏ, ਜਿਸ ਦੇ ਕਰਕੇ ਅੱਗੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਕਿ ਆਪਣੇ ਝਾੜ ਤੇ ਵੀ ਜ਼ਰੂਰ ਫਰਕ ਪੈਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਪਹਿਲੀ ਯੂਰੀਆ ਤੋਂ ਬਾਅਦ ਦੂਜੀ ਯੂਰੀਆ ਦੀ ਕਿਸ਼ਤ ਆਪਾਂ ਨੂੰ ਕਿੰਨੇ ਦਿਨ ਬਾਅਦ ਆਪਾਂ ਨੂੰ ਪਾ ਦੇਣੀ ਚਾਹੀਦੀ ਹੈ, ਜਾਂ ਜਿਵੇਂ ਆਪਣੀਆਂ ਵੈਰਾਈਟੀਆਂ ਨੇ PBW 826, 872 variety, ਜਿਵੇਂ DBW 327, 371, 187 ਵੈਰਾਈਟੀਆਂ, ਇਹਨਾਂ ਨੂੰ ਆਪਾਂ ਨੂੰ ਜਿਹੜੀ ਆਖਰੀ ਯੂਰੀਆ ਕਿੰਨੇ ਦਿਨ ਤੇ ਆਪਾਂ ਨੂੰ ਪੂਰੀ ਕਰ ਦੇਣੀ ਚਾਹੀਦੀ ਹੈ ਜਾਂ ਕਿੰਨੇ ਬੈਗ ਆਪਾਂ ਨੂੰ ਜਿਹੜੀ ਯੂਰੀਆ ਖਾਦ ਆਪਾਂ ਨੂੰ ਪਾਉਣੀ ਚਾਹੀਦੀ ਹੈ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਦੇਖੋ ਕਿਸਾਨ ਵੀਰੋ, ਜੇ ਆਪਾਂ ਯੂਰੀਆ ਖਾਦ ਸਮੇਂ ਸਿਰ ਸਹੀ ਦਿਨਾਂ ਤੇ ਆਪਾਂ ਪਾਉਂਦੇ ਰਹਾਂਗੇ ਤਾਂ ਜਿਹੜੀ ਆਪਣੀ ਕਣਕ ਦਾ ਫੁਟਾਰਾ ਵਧੀਆ ਤਰੀਕੇ ਨਾਲ ਹੋਵੇਗਾ, ਲਗਾਤਾਰ ਫੁਟਾਰਾ ਹੋਵੇਗਾ। ਜਦੋਂ ਆਪਾਂ ਕਿਸ਼ਤ ਦੇ ਵਿੱਚ ਜਾਂ ਆਪਾਂ ਜ਼ਿਆਦਾ ਦਿਨਾਂ ਤੇ ਪਾਉਣੇ ਆ ਤਾਂ ਜੇ ਇਸ ਦੇ ਕਾਰਨ ਜਿਹੜੀ ਆਪਣੀ ਕਣਕ ਥੋੜ੍ਹਾ ਪੀਲੇਪਣ ਦੇ ਵਿੱਚ ਵੀ ਆ ਜਾਂਦੀ ਹੈ, ਤੇ ਜਦੋਂ ਆਪਣੀ ਕਣਕ ਪੀਲੇਪਣ ਦੇ ਵਿੱਚ ਆ ਜਾਂਦੀ ਹੈ, ਫਿਰ ਜਿਹੜੀ ਕਿ ਆਪਣੇ ਕਣਕ ਦਾ ਫੁਟਾਰਾ ਵੀ ਰੁਕ ਜਾਂਦਾ, ਫਿਰ ਕਿਤੇ ਨਾ ਕਿਤੇ ਜਾ ਕੇ ਜਿਹੜਾ ਆਪਣਾ ਝਾੜ ਤੇ ਵੀ ਜ਼ਰੂਰ ਫਰਕ ਪੈਂਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪਹਿਲੀ ਕਿਸ਼ਤ ਤੋਂ ਬਾਅਦ ਦੂਜੀ ਯੂਰੀਆ ਦੀ ਕਿਸ਼ਤ ਆਪਾਂ ਨੂੰ ਕਿੰਨੇ ਦਿਨ ਬਾਅਦ ਆਪਾਂ ਨੂੰ ਪਾ ਦੇਣੀ ਚਾਹੀਦੀ ਹੈ। ਕਿਸਾਨ ਵੀਰੋ, ਜਦੋਂ ਆਪਾਂ ਪਹਿਲੀ ਕਿਸ਼ਤ ਯੂਰੀਆ ਦੀ ਆਪਾਂ ਪਾ ਦੇਣੀ ਹੈ ਤਾਂ ਉਸ ਤੋਂ ਤਕਰੀਬਨ 14-15 ਦਿਨ ਦੇ ਲਗਭਗ ਆਪਾਂ ਦੂਜੀ ਕਿਸ਼ਤ ਯੂਰੀਆ ਦੀ ਆਪਾਂ ਖੇਤ ਵਿੱਚ ਪਾ ਦੇਣੀ। ਇਸ ਦੇ ਨਾਲ ਜਿਹੜੀ ਆਪਣੀ ਕਣਕ ਦਾ ਲਗਾਤਾਰ ਜਿਹੜਾ ਕਿ ਨਾਈਟ੍ਰੋਜਨ ਤੱਤ ਮਿਲਦਾ ਰਹਿੰਦਾ ਹੈ ਤੇ ਜਿਸ ਦੇ ਕਾਰਨ ਜਿਹੜਾ ਆਪਣੇ ਕਣਕ ਦਾ ਲਗਾਤਾਰ ਫੁਟਾਰਾ ਚੱਲਦਾ ਰਹਿੰਦਾ, ਫੁਟਾਰਾ ਆਪਣੀ ਕਰਦੀ ਰਹਿੰਦੀ ਹੈ ਤੇ ਆਪਣੀ ਫਸਲ ਦੇ ਵਿੱਚ ਨਾਈਟ੍ਰੋਜਨ ਤੱਤ ਦੀ ਘਾਟ ਨਹੀਂ ਆਉਂਦੀ, ਜਿਸ ਦੇ ਕਾਰਨ ਕਿ ਆਪਣੀ ਕਣਕ ਦਾ ਫੁਟਾਰਾ ਵਧੀਆ ਰਹਿੰਦਾ। ਤੇ ਜਿਵੇਂ ਹੁਣ ਕਿਸਾਨ ਵੀਰੋ ਆਪਣੀਆਂ ਵੈਰਾਈਟੀਆਂ ਨੇ, PBW 826 variety ਹੈ, ਇਹ ਤਕਰੀਬਨ 148 ਦਿਨ ਸਮਾਂ ਲੈਂਦੀ ਹੈ, ਜਾਂ ਤੁਸੀਂ ਹੋਰ ਵੀ ਜਿਹੜੀ ਵੈਰਾਈਟੀ ਲਗਾਈ ਹੈ, ਜੇ ਵੀ ਇਸ ਦੇ ਬਰਾਬਰ ਸਮਾਂ ਲੈਂਦੀ ਹੈ। ਇਹਨਾਂ ਦੀ ਕਿਸਾਨ ਵੀਰੋ ਜਿਹੜੀ ਯੂਰੀਆ ਆਪਾਂ ਨੂੰ ਆਖਰੀ ਤਕਰੀਬਨ 50-52 ਦਿਨ ਤੇ ਆਪਾਂ ਨੂੰ ਆਖਰੀ ਯੂਰੀਆ ਖਾਦ ਆਪਾਂ ਨੂੰ ਪਾ ਦੇਣੀ ਚਾਹੀਦੀ ਹੈ, ਯਾਨੀ ਕਿ ਪੂਰਤੀ ਆਪਾਂ ਨੂੰ ਕਰ ਦੇਣੀ ਚਾਹੀਦੀ ਹੈ। ਤੇ ਜਿਹੜੀ ਵੈਰਾਈਟੀਆਂ ਕਿਸਾਨ ਵੀਰੋ ਆਪਣੀਆਂ DBW 327 ਹੈ ਜਾਂ ਆਪਣੀ PBW 872 ਹੈ, ਤਕਰੀਬਨ ਜਿਹੜੀ 872 ਵੈਰਾਈਟੀ ਵੀ ਤਕਰੀਬਨ 154-55 ਦਿਨ ਸਮਾਂ ਲੈ ਜਾਂਦੀ ਹੈ, 187 ਵੀ ਇੰਨਾ ਸਮਾਂ ਲੈ ਜਾਂਦੀ ਹੈ, ਜਿਹੜੀ ਆਪਣੀ DBW 327 ਵੀ 155-56 ਦਿਨ ਸਮਾਂ ਲੈ ਜਾਂਦੀ ਹੈ। ਵੇਖੋ ਕਿਸਾਨ ਵੀਰੋ, ਜਿਹੜੀਆਂ ਇਹ ਵੈਰਾਈਟੀਆਂ ਦੀਆਂ ਦਿਨ ਨੇ, ਇੱਕ ਐਵਰੇਜ ਦਿਨ ਨੇ। ਜੇਕਰ ਤੁਹਾਡੀਆਂ ਜ਼ਮੀਨਾਂ ਭਾਰੀਆਂ ਨੇ ਤਾਂ ਹੋ ਸਕਦਾ ਤੁਹਾਡਾ ਜਿਹੜਾ ਇਹ ਵੈਰਾਈਟੀਆਂ ਤਕਰੀਬਨ 2-4 ਦਿਨ ਵੱਧ ਲੈ ਸਕਦੀਆਂ ਨੇ। ਜੇ ਤੁਹਾਡੀਆਂ ਜ਼ਮੀਨਾਂ ਹਲਕੀਆਂ ਜਾਂ ਰੇਤਲੀਆਂ ਨੇ ਤਾਂ ਜੇਕਰ ਇਹ ਤਕਰੀਬਨ ਜਿਹੜੇ ਦਿਨ ਨੇ, ਕਈ ਵਾਰ ਮੌਸਮ ਤੇ ਜੇ ਜਲਦੀ ਗਰਮੀ ਪੈ ਜਾਂਦੀ ਹੈ ਤੇ ਜਿਹੜਾ ਕਿ ਆਪਣਾ ਕਣਕਾਂ ਥੋੜ੍ਹਾ ਕੁ 2-4 ਦਿਨ ਪਹਿਲਾਂ ਵੀ ਪੱਕ ਜਾਂਦੀਆਂ ਨੇ। ਜੇ ਤੁਹਾਡੇ ਮੌਸਮ ਠੰਡਾ ਰਹਿੰਦਾ, ਜ਼ਮੀਨਾਂ ਤੁਹਾਡੀਆਂ ਭਾਰੀਆਂ ਤੇ ਹੋ ਸਕਦਾ 4-5 ਦਿਨ ਜਿਹੜੀ ਵੈਰਾਈਟੀ ਵੱਧ ਵੀ ਲੈ ਸਕਦੀ। ਇੱਕ ਐਵਰੇਜ ਦਿਨ ਕੱਢੇ ਹੁੰਦੇ ਨੇ ਵੀ ਇੰਨਾ ਕੁ ਦਿਨ ਸਮਾਂ ਵੈਰਾਈਟੀਆਂ ਲੈਂਦੀਆਂ ਨੇ। ਬਾਕੀ ਆਪਣੇ ਪਾਣੀ ਤੇ, ਆਪਣੇ ਖਾਦ ਪ੍ਰਬੰਧ ਤੇ, ਆਪਣੇ ਮੌਸਮ ਤੇ, ਜ਼ਮੀਨ ਤੇ ਇਹ ਜਿਹੜੀਆਂ ਵੈਰਾਈਟੀਆਂ ਜ਼ਰੂਰ ਡਿਪੈਂਡ ਕਰਦੀਆਂ ਨੇ। ਤੇ ਜਿਹੜੀ ਕਿਸਾਨ ਵੀਰੋ ਇਹਨਾਂ ਦੀ ਜਿਹੜੀ ਆਖਰੀ ਯੂਰੀਆ ਹੈ, ਇਹ ਤਕਰੀਬਨ ਆਪਾਂ 55-56 ਦਿਨ ਤੇ ਜਾ ਕੇ ਆਪਾਂ ਪੂਰੀ ਕਰ ਦੇਣੀ ਹੈ।
ਤੇ ਹੁਣ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਵੈਰਾਈਟੀਆਂ ਨੂੰ ਕਿੰਨੇ ਬੈਗ ਜਿਹੜੇ ਕਿ ਆਪਾਂ ਨੂੰ ਯੂਰੀਆ ਖਾਦ ਪਾਉਣੇ ਚਾਹੀਦੇ ਨੇ। ਇਹ ਕਿਸਾਨ ਵੀਰੋ ਆਪਣੀ ਜ਼ਮੀਨ ਤੇ ਡਿਪੈਂਡ ਕਰਦਾ। ਜੇਕਰ ਤੁਹਾਡੀਆਂ ਜ਼ਮੀਨਾਂ ਭਾਰੀਆਂ ਨੇ, ਤੁਸੀਂ ਪਿਛਲੇ ਸਾਲਾਂ ਦੀ ਕੁਝ ਰਹਿੰਦ ਖੂੰਹਦ ਦੇ ਵਿੱਚ ਵਾਹ ਰਹੇ ਹੋ, ਤਾਂ ਹੋ ਸਕਦਾ ਕਿ ਤੁਹਾਡੇ ਤਿੰਨ ਬੈਗ ਦੇ ਨਾਲ ਹੀ ਜਿਹੜਾ ਕਿ ਆਪਾਂ ਇਹਨਾਂ ਵੈਰਾਈਟੀਆਂ ਦਾ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਜੇ ਤੁਹਾਡੀਆਂ ਜ਼ਮੀਨਾਂ ਥੋੜ੍ਹੀਆਂ ਦਰਮਿਆਨੀਆਂ ਨੇ, ਹਲਕੀਆਂ ਜਾਂ ਰੇਤਲੇ ਵਾਹਨ ਨੇ, ਤਾਂ ਹੋ ਸਕਦਾ ਤੁਹਾਨੂੰ ਚਾਰ ਬੈਗ ਵੀ ਪਾਉਣੇ ਪੈ ਸਕਦੇ ਨੇ। ਆਲ ਓਵਰ ਦੇਖੀਏ ਤਾਂ ਤਿੰਨ ਤੋਂ ਚਾਰ ਬੈਗ ਆਪਾਂ ਯੂਰੀਆ ਦੇ ਨਾਲ ਆਪਾਂ ਖੇਤਾਂ ਵਿੱਚ ਪਾ ਸਕਦੇ ਹਾਂ। ਕੁਝ ਕਿਸਾਨ ਵੀਰ ਆਪਣੇ ਚਾਰ ਤੋਂ ਪਲੱਸ ਵੀ ਪਾਉਂਦੇ ਨੇ, ਪੰਜ ਵਾਲੇ ਵੀ ਬੈਠੇ ਨੇ। ਬਾਕੀ ਤਿੰਨ ਤੋਂ ਚਾਰ, ਜੇ ਭਾਰੀਆਂ ਨੇ ਤਾਂ ਤਿੰਨ ਬੈਗ ਬਹੁਤ ਨੇ। ਜੇ ਤੁਹਾਡੀਆਂ ਜ਼ਮੀਨਾਂ ਥੋੜ੍ਹੀਆਂ ਹਲਕੀਆਂ ਨੇ ਤਾਂ ਚਾਰ ਬੈਗ ਤੱਕ ਆਪਾਂ ਇਹਨਾਂ ਵੈਰਾਈਟੀਆਂ ਨੂੰ, ਇਹਨਾਂ ਕਣਕ ਦੀ ਕਿਸਮਾਂ ਨੂੰ ਆਪਾਂ ਯੂਰੀਆ ਪਾ ਸਕਦੇ ਹਾਂ। ਤੇ ਕਿਸਾਨ ਵੀਰੋ, ਜੇ ਇਹ ਗੱਲ ਹੈ ਕਿ ਵੀ ਜੇਕਰ ਆਪਾਂ ਜ਼ਿਆਦਾ ਯੂਰੀਆ ਦੇ ਨਾਲ ਝਾੜ ਵੀ ਨਹੀਂ ਆਪਣਾ ਵੱਧਦਾ, ਤੇ ਜੇਕਰ ਆਪਾਂ ਜ਼ਿਆਦਾ ਘੱਟ ਪਾਉਂਦੇ ਹਾਂ, ਫਿਰ ਵੀ ਜਿਹੜਾ ਕਿ ਆਪਣਾ ਝਾੜ ਘੱਟ ਜਾਂਦਾ। ਇਹ ਆਪਾਂ ਸਹੀ ਸਮੇਂ ਤੇ ਸਹੀ ਦਿਨਾਂ ਤੇ ਜੇਕਰ ਆਪਾਂ ਯੂਰੀਆ ਖਾਦ ਪਾਉਂਦੇ ਰਹਿੰਦੇ ਹਾਂ, ਆਪਣੀ ਕਣਕ ਦੀ ਫਸਲ ਦੇ ਵਿੱਚ ਘਾਟ ਨਹੀਂ ਆਉਂਦੀ, ਫਿਰ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਬਾਕੀ ਜਿਹੜਾ ਤਕਰੀਬਨ ਜਿਹੜਾ ਝਾੜ ਹੈ 65-70% ਆਪਣਾ ਮੌਸਮ ਤੇ ਟਿਕਿਆ ਹੁੰਦਾ। ਤੇ ਬਾਕੀ ਕਿਸਾਨ ਵੀਰੋ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਜਦੋਂ ਆਪਾਂ ਪਹਿਲਾ ਪਾਣੀ ਲਾ ਦਿੰਦੇ ਹਾਂ, ਚਾਹੇ ਜੇਕਰ ਤੁਹਾਡੀ ਜ਼ਮੀਨ ਡਾਕਰ ਏ, ਭਾਰੇ ਵਾਹਣ ਹੈ, ਤੁਸੀਂ ਇੱਕ ਸਪਰੇਅ ਤੱਤਾਂ ਵਾਲੀ ਜ਼ਰੂਰ ਕਰੋ ਜਦੋਂ ਆਪਣਾ ਪੈਤਰਾਵਾ ਹੋ ਜਾਂਦਾ। ਚਾਹੇ ਤੁਸੀਂ DAP, zinc, ਚਿਲੇਟਡ ਜ਼ਿੰਕ ਤੇ ਯੂਰੀਆ ਦਾ ਘੋਲ ਬਣਾ ਕੇ ਸਪਰੇਅ ਕਰ ਸਕਦੇ ਹੋ, ਚਾਹੇ ਤੁਸੀਂ ਮੈਗਨੀਜ਼ ਵਾਲਾ। ਜੇਕਰ ਤੁਹਾਡੀਆਂ ਜ਼ਮੀਨਾਂ ਹਲਕੀਆਂ ਨੇ, ਰੇਤਲੀਆਂ ਨੇ, ਤਾਂ ਤੁਸੀਂ ਪਹਿਲੇ ਪਾਣੀ ਤੋਂ ਬਾਅਦ ਦੋ ਤਿੰਨ ਸਪਰੇਹਾਂ ਜ਼ਰੂਰ ਕਰੋ। ਇਸ ਦੇ ਨਾਲ ਵੀ ਜਿਹੜਾ ਕਿ ਆਪਣਾ ਝਾੜ ਤੇ ਵੀ ਬਹੁਤ ਫਰਕ ਪੈਂਦਾ। ਜੇਕਰ ਆਪਣੀ ਪਹਿਲੇ ਪਾਣੀ ਤੋਂ ਬਾਅਦ ਥੋੜ੍ਹੀ ਕਣਕ ਪੀਲੀ ਵੀ ਪੈ ਜਾਂਦੀ ਹੈ, ਤਾਂ ਉਸ ਦੇ ਵਿੱਚ ਵੀ ਇਹ ਬਹੁਤ ਵਧੀਆ ਰਿਜ਼ਲਟ ਮਿਲਦਾ ਤੇ ਜਿਹੜੇ ਕਣਕ ਦਾ ਫੁਟਾਰਾ ਵੀ ਵਧੀਆ ਹੁੰਦਾ। ਤੇ ਜੇਕਰ ਕਿਸਾਨ ਵੀਰੋ ਤੁਸੀਂ ਚਾਰ ਬੈਗ ਜਾਂ 4.5 ਬੈਗ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਕਣਕ ਨੂੰ ਖਾਦ ਪਾ ਰਹੇ ਹੋ, ਤੇ ਫਿਰ ਤੁਹਾਨੂੰ ਥੋੜ੍ਹੇ ਕੁ ਦਿਨ ਘੱਟ ਕਰਨੇ ਪੈਣੇ, ਯਾਨੀ ਕਿ ਇਹ 11-12 ਦਿਨ ਤੇ ਆਪਾਂ ਨੂੰ ਫਿਰ ਜਿਹੜੀ ਕਿ ਕਿਸ਼ਤਾਂ ਦੀ ਆਪਾਂ ਨੂੰ ਦੁਬਾਰਾ ਕਿਸ਼ਤਾਂ ਆਪਾਂ ਨੂੰ ਪਾਉਣੀਆਂ ਪੈਣਗੀਆਂ। ਜੇ ਆਪਾਂ ਤਿੰਨ ਬੈਗ ਪਾ ਰਹੇ ਹਾਂ, ਫਿਰ ਆਪਾਂ ਨੂੰ 14-15 ਦਿਨ ਬਾਅਦ ਆਪਾਂ ਪਾ ਸਕਦੇ ਹਾਂ। ਤਕਰੀਬਨ ਭਾਰੀਆਂ ਜ਼ਮੀਨਾਂ ਦੇ ਵਿੱਚ ਤਕਰੀਬਨ ਆਪਾਂ ਤਿੰਨ ਬੈਗ ਬਹੁਤ ਨੇ 14-15 ਦਿਨ ਦੇ ਗੈਪ ਤੇ। ਤੇ ਜੇ ਆਪਾਂ ਚਾਰ ਜਾਂ ਚਾਰ ਤੋਂ ਪਲੱਸ ਪਾ ਰਹੇ ਹਾਂ, ਤਾਂ ਫਿਰ ਆਪਾਂ ਜੇ 10 ਤੋਂ 12 ਦਿਨ ਦਾ ਗੈਪ ਤੇ ਆਪਾਂ ਯੂਰੀਆ ਖਾਦ ਆਪਾਂ ਪਾ ਸਕਦੇ ਹਾਂ, ਤੇ ਜਿਸ ਦੇ ਨਾਲ ਜਿਹੜੀ ਆਪਣੀ ਕਣਕ ਦਾ ਫੁਟਾਰਾ ਵਧੀਆ ਹੁੰਦਾ, ਕਣਕ ਆਪਣੀ ਪੀਲੇਪਣ ਦੇ ਵਿੱਚ ਨਹੀਂ ਆਉਂਦੀ। ਤੇ ਬਾਕੀ ਕਿਸਾਨ ਵੀਰੋ, ਪਹਿਲੇ ਪਾਣੀ ਤੋਂ ਬਾਅਦ ਤੱਤਾਂ ਵਾਲੀ ਸਪਰੇਅ ਜ਼ਰੂਰ ਕਰੋ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।